ਵੱਡੀ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਭਾਰੀ ਧੁੰਦ ਦੇ ਵਿੱਚ ਹੁਣੇ ਲੋਕਾਂ ਦਾ ਵੱਡਾ ਨੁਕਸਾਨ ਹੋ ਗਿਆ। ਮੌਕੇ ਦੀਆਂ ਤਸਵੀਰਾਂ ਇੱਕ ਵਾਰ ਤੁਸੀਂ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਵੱਡੇ ਪੱਧਰ ਦੀ ਤਬਾਹੀ ਮਚੀ ਹੈ। ਇਸ ਧੁੰਦ ਦੇ ਕਰਕੇ ਕਾਫੀ ਲੋਕ ਹਾਦਸਾਗ੍ਰਸਤ ਹੋਏ ਨੇ, ਜ਼ਖਮੀ ਹੋਏ ਨੇ ਤੇ 20 ਦੇ ਕਰੀਬ ਗੱਡੀਆਂ ਦੀ ਭਾਰੀ ਟੱਕਰ ਹੋਈ ਹੈ। ਦਰਅਸਲ ਦੱਸ ਦਈਏ ਕਿ ਹਾਈਵੇ ਦੇ ਉੱਤੇ ਅਚਾਨਕ 20 ਦੇ ਕਰੀਬ ਗੱਡੀਆਂ ਜਿਹੜੀਆਂ ਨੇ, ਇੱਕ ਤੋਂ ਬਾਅਦ ਇੱਕ ਦੂਸਰੀ ਗੱਡੀ ਦੇ ਵਿੱਚ ਭਾਰੀ ਟੱਕਰ ਹੋਈ ਹੈ ਔਰ 20 ਵਾਹਨ ਜਿਹੜੇ ਨੇ ਆਪਸ ਦੇ ਵਿੱਚ ਟਕਰਾਏ ਤਾਂ ਵੱਡਾ ਹਾਦਸਾ ਹਾਈਵੇ ਤੇ ਵਾਪਰ ਗਿਆ। ਇਹ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਔਰ ਗੱਡੀਆਂ ਪੂਰੀ ਤਰ੍ਹਾਂ ਚਕਨਾਚੂਰ ਹੋ ਗਈਆਂ ਔਰ ਪੂਰੀ ਤਰ੍ਹਾਂ ਲੱਖਾਂ ਰੁਪਏ ਦੀਆਂ ਜਿਹੜੀਆਂ ਗੱਡੀਆਂ ਨੇ, ਉਹਨਾਂ ਦਾ ਬੁਰਾ ਹਾਲ ਹੋ ਗਿਆ। ਬਹੁਤ ਜ਼ਿਆਦਾ ਹੀ ਹਾਲਾਤ ਮੰਦੜੇ ਹੋ ਗਏ ਨੇ। ਤੁਹਾਨੂੰ ਦੱਸੀਏ ਤਾਂ ਇਹ ਤਸਵੀਰਾਂ ਜਿਹੜੀਆਂ ਨੇ ਯੂਪੀ ਦੇ ਬੁਲੰਦ ਸ਼ਹਿਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਯੂਪੀ ਦੇ ਵਿੱਚ ਭਾਰੀ ਠੰਡ ਦੇ ਕਹਿਰ ਨੇ ਇੰਨੀ ਕੁ ਜ਼ਿਆਦਾ ਤਬਾਹੀ ਮਚਾਈ ਹੋਈ ਹੈ ਕਿ ਲੋਕਾਂ ਦੇ ਬੁਰੇ ਹਾਲ ਨੇ। ਹਾਲਾਂਕਿ Punjab ਦੇ ਵਿੱਚ ਇੰਨੀ ਕੁ ਜ਼ਿਆਦਾ ਧੁੰਦ ਦਾ ਕਹਿਰ ਤਾਂ ਨਹੀਂ ਦੇਖਣ ਨੂੰ ਮਿਲ ਰਿਹਾ, ਪਰ ਦੂਸਰੇ ਪਾਸੇ ਯੂਪੀ ਦੇ ਵਿੱਚ ਤਾਂ ਧੁੰਦ ਨੇ ਰਿਕਾਰਡ ਤੋੜੇ ਹੋਏ ਨੇ। ਤਾਂ ਇਸ ਭਾਰੀ ਧੁੰਦ ਦੇ ਵਿੱਚ ਕਈ ਗੱਡੀਆਂ ਹਾਦਸੇ ਦਾ ਸ਼ਿਕਾਰ ਹੋਈਆਂ, ਹਾਦਸਾਗ੍ਰਸਤ ਹੋਈਆਂ। 20 ਦੇ ਕਰੀਬ ਗੱਡੀਆਂ ਆਪਸ ਵਿੱਚ ਟਕਰਾਈਆਂ, ਇੱਕ ਤੋਂ ਬਾਅਦ ਭਾਰੀ ਟੱਕਰ ਹੋਈ ਹੈ ਔਰ 28 ਦੇ ਕਰੀਬ ਲੋਕ ਗੰਭੀਰ ਰੂਪ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਹਾਲਾਤ ਇੰਨੇ ਦੇਖੋ ਮੰਦੜੇ ਹੋ ਗਏ, ਗੱਡੀਆਂ ਦੇ ਸ਼ੀਸ਼ੇ ਟੁੱਟੇ ਹੋਏ ਨੇ, ਚਕਨਾਚੂਰ ਇਹ ਗੱਡੀਆਂ ਹੋ ਚੁੱਕੀਆਂ ਨੇ, ਤਾਂ ਬੁਰੇ ਹਾਲ ਹੋ ਗਏ ਔਰ ਉੱਥੇ ਹਫੜਾ ਤਫੜੀ ਦਾ ਮਾਹੌਲ ਪੈਦਾ ਹੋ ਗਿਆ। ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਕਾਫੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਤੇ ਤੁਸੀਂ ਵੀ ਜੇਕਰ ਸਫ਼ਰ ਕਰਦੇ ਹੋ, ਕਿਤੇ ਜਾਂਦੇ ਹੋ ਤਾਂ ਸਾਵਧਾਨੀ ਵਰਤੋ, ਕਿਉਂਕਿ ਤੁਹਾਨੂੰ ਬਾਅਦ ਦੇ ਵਿੱਚ ਮੁਸ਼ਕਲਾਂ ਆ ਸਕਦੀਆਂ ਨੇ, ਬਹੁਤ ਜ਼ਿਆਦਾ ਵੱਡਾ ਖਤਰਾ ਜਿਹੜਾ ਪੈਦਾ ਹੋ ਸਕਦਾ ਹੈ। ਇਸ ਕਰਕੇ ਤੁਸੀਂ ਜ਼ਰਾ ਸੁਚੇਤ ਰਹਿਣਾ ਔਰ ਨਾਲ ਦੀ ਨਾਲ ਸਾਵਧਾਨੀ ਵੀ ਵਰਤ ਲੈਣਾ। ਤਾਂ ਆਖਰਕਾਰ ਹੁਣ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਯੂਪੀ ਦੇ ਬੁਲੰਦ ਸ਼ਹਿਰ ਦੇ ਵਿੱਚ ਹਾਈਵੇ ਦੇ ਉੱਤੇ 20 ਦੇ ਕਰੀਬ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ। ਇੱਕ ਤੋਂ ਬਾਅਦ ਇੱਕ ਇਹ ਗੱਡੀਆਂ ਟਕਰਾਈਆਂ ਇੱਕ ਦੂਸਰੇ ਦੇ ਨਾਲ। ਹਾਲਾਂਕਿ ਰੋਕਣ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ, ਪਰ ਇਹ ਹਾਦਸਾ ਹੀ ਇੰਨਾ ਭਿਆਨਕ ਸੀਗਾ, ਦਰਦਨਾਕ ਸੀਗਾ ਕਿ ਆਖਰਕਾਰ ਇਸ ਨੂੰ ਰੋਕਿਆ ਹੀ ਨਹੀਂ ਗਿਆ। ਤਾਂ 20 ਦੇ ਕਰੀਬ ਗੱਡੀਆਂ ਦੀ ਟੱਕਰ ਹੋਈ ਤੇ ਔਰ 28 ਦੇ ਕਰੀਬ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਨੇ। ਤਾਂ ਧੁੰਦ ਦੇ ਵਿੱਚ ਬਾਹਰ ਨਿਕਲਣ ਤੋਂ ਪਹਿਲਾਂ ਸਾਵਧਾਨੀ ਔਰ ਆਪਣੇ ਵਾਹਨ ਨੂੰ ਬਹੁਤ ਜ਼ਿਆਦਾ ਹੀ ਇੱਕ ਸੁਚੱਜੇ ਢੰਗ ਨਾਲ ਚਲਾਓ ਔਰ ਬਿਲਕੁਲ ਵੀ ਤੇਜ਼ੀ ਨਾ ਕਰੋ, ਨਹੀਂ ਤਾਂ ਤੁਸੀਂ ਵੀ ਕਿਸੇ ਵੱਡੇ ਹਾਦਸੇ ਦਾ ਸ਼ਿਕਾਰ ਹੋ ਸਕਦੇ ਹੋ। ਤਾਂ ਇਹ ਖਬਰ ਬੇਹੱਦ ਵੱਡੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਵਧੇਰੇ ਇਸ ਨੂੰ ਸ਼ੇਅਰ ਕਰਨਾ ਬਣਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਯੂਪੀ ਦੇ ਵਿੱਚ ਠੰਡ ਪੈ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ Punjab ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਤੁਹਾਨੂੰ ਠੰਡ ਦੇਖਣ ਨੂੰ ਮਿਲ ਸਕਦੀ ਹੈ, ਤਾਂ ਉੱਥੇ ਵੀ ਕੋਈ ਹਾਦਸਾ ਨਾ ਹੋ ਜਾਵੇ, ਇਸ ਕਰਕੇ ਤੁਸੀਂ ਸੁਚੇਤ ਰਹੋ। ਇਸ ਵੀਡੀਓ ਨੂੰ ਦੇਖ ਕੇ ਵਧੇਰੇ ਸ਼ੇਅਰ ਜ਼ਰੂਰ ਕਰ ਦਿਓ।
आज दिनांक 18/12/2024 को प्रातः सुबह 7:30-8 बजे के बीच में थाना खुर्जा देहात में अलीगढ़ हाईवे पर घना कोहरा होने की वजह से जीरो विजिबिलिटी के कारण 7 गाड़ियां आपस में टकरा गई। इसमें किसी की कोई जनहानि नहीं हुई है एवं थाना पुलिस द्वारा मौके पर पहुंचकर ट्रैफिक सामान्य करवा दिया गया है। कोहरे के कारण आगे चल रहे गन्ने के ट्रक में पीछे आके एक सरकारी बस से टक्कर हो गई, जिसमें लगातार चल रही आगे पीछे चल रही 7 गाड़ियों के आपस में टकरा गई। मौके पर स्थिति सामान्य है एवं अग्रिम कार्रवाई पुलिस द्वारा की जा रही है।